ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇਹ ਵੀਡੀਓ ਵੀਡੀਓ ਲੁਧਿਆਣਾ ਦੇ ਭਾਦਰਕੇ ਰੋਡ ਦੀ ਦੱਸੀ ਜਾ ਰਹੀ ਹੈ ਜਿਹਦੇ ਵਿੱਚ ਦੇਖ ਸਕਦੇ ਹੋ ਪੂਰੇ ਪਰਿਵਾਰ ਦਾ ਮੂੰਹ ਕਾਲਾ ਕਰਕੇ ਤੇ ਗਲੇ ਦੇ ਵਿੱਚ ਤਖਤੀਆਂ ਪਾ ਕੇ ਉਹਨਾਂ ਨੂੰ ਕਿਸ ਤਰ੍ਹਾਂ ਸੜਕ ਤੇ ਘੁਮਾਇਆ ਜਾ ਰਿਹਾ ਹੈ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਤਸਵੀਰਾਂ ਆਓ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ ਇਹਦੀ ਇੱਕ ਵੀਡੀਓ ਹੈ ਜਿਹੜੀ ਵਾਇਰਲ ਹੋਈ ਆ ਵੀ ਤਿੰਨ ਲੜਕੀਆਂ ਉਹਦੀ ਮਾਤਾ ਤੇ ਉਹਦੇ ਬੈਦਰ ਦੇ ਜਿਹੜਾ ਹੈ ਮੂੰਹ ਕਾਲਾ ਕੀਤਾ ਉਹਨਾਂ ਦੇ ਗਲ ਦੇ ਵਿੱਚ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਗਿਆ ਜੋ ਅਸੀਂ ਜਦੋਂ ਹੀ ਵੀਡੀਓ ਸਾਡੇ ਕੋਲ ਆਈ ਹੈ ਤਾਂ ਅਸੀਂ ਜਲਦ ਤੋਂ ਜਲਦ ਇਹ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਏਰੀਆ ਏਰੀਆ ਜਿਹੜਾ ਹੈ ਗੁਰੂਪ੍ਰੀਤ ਬਿਹਾਰ ਆ ਜਿਹੜਾ ਇਹ ਟ੍ਰੇਸ ਹੋਇਆ ਤੇ ਇੱਥੇ ਜਦੋਂ ਅਸੀਂ ਪਹੁੰਚਿਆ ਤਾਂ ਇਹ ਲੇਡੀਜ਼ ਗਾਰਮੈਂਟ ਦੀ ਡੀਪ ਕਲੈਕਸ਼ਨ ਦੇ ਨਾਂ ਦੇ ਉੱਤੇ ਫੈਕਟਰੀ ਆ ਇਹ ਜਦੋਂ ਮੈਨੇਜਰ ਮਾਲਕ ਇੱਥੇ ਸਾਨੂੰ ਮਿਲੇ ਨਹੀਂ ਬਾਕੀ ਵਰਕਰ ਮਿਲੇ ਆ ਇਹਨਾਂ ਤੋਂ ਸਾਰੀ ਅਸੀਂ ਪੁੱਛਗਛ ਕੀਤੀ ਆ ਇਹਨਾਂ ਨੇ ਦੱਸਿਆ ਵੀ ਇੱਥੇ ਜਿਹੜੇ ਲੇਡੀਜ਼ ਗਾਰਮੈਂਟ ਜਿਹੜੇ ਆ ਚੋਰੀ ਹੋਣ ਕਰਕੇ ਇਹਨਾਂ ਨੇ ਜਿਹੜਾ ਉਹਨਾਂ ਨੂੰ ਫੜ ਕੇ ਉਹਨਾਂ ਦੇ ਮੂੰਹ ਦੇ ਉੱਤੇ ਕਾਲਕ ਮळੀਏ ਤੇ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆ ਰਹੀਆਂ ਹਾਂ ਸਰ ਇਹ ਕਿਹੜੀ ਫੈਕਟਰੀ ਆਰ ਪੂਰਾ ਪਰਿਵਾਰ ਇਸੇ ਫੈਕਟਰੀ 'ਚ ਕੰਮ ਕਰਦਾ ਸੀਗਾ ਹਾਂਜੀ ਇਹ ਜੀ ਇਹਨਾਂ ਨੇ ਜੋ ਦੱਸਿਆ ਆ ਵੀ ਇਹ ਦੋ ਤਿੰਨ ਮਹੀਨੇ ਤੋਂ ਇੱਥੇ ਕੰਮ ਕੰਮ ਕਰਦੇ ਸੀਗੇ ਤੇ ਬਾਕੀ ਇਨਾਂ ਦੀ ਜਿਹੜੀ ਏਜ ਹੈ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਤੋਂ ਉਧਾਰ ਕਾਟ ਪੈਰਾ ਲੈ ਕੇ ਵੀ ਉਹਨਾਂ ਦਾ ਕੀ ਇਹਨਾਂ ਨੇ ਰਿਪੋਰਟ ਰੱਖੀ ਸਰ ਜਿਹੜੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਵੀਡੀਓ ਦੇ ਵਿੱਚ ਕਈ ਬੰਦੇ ਹੂਟਿੰਗ ਕਰ ਰਹੇ ਆ ਉਹਨਾਂ ਦੀ ਵੀਡੀਓ ਬਣਾ ਰਹੇ ਆ ਉਹਨਾਂ ਨੂੰ ਕਹਿ ਰਹੇ ਆ ਕਿ ਇਹਨਾਂ ਨੂੰ ਕੁੱਟੋ ਮਾਰੋਏ ਚੋਰ ਹੈ ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਬਿਲਕੁਲ ਜੀ ਜਿਹਦਾ ਜੋ ਜੋ ਰੋਲ ਨਿਕਲੇ ਆ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈਾਂ ਕਰਾਂਗੇ ਸਖਤ ਐਕਰੀ ਮਾਲਕ ਨੇ ਕਿਤੇ ਨਾ ਕਿਤੇ ਕਾਨੂੰਨ ਵੀ ਜਿਹੜਾ ਆਪਣੇ ਹੱਥੇ ਲਿੱਤਾ ਗਿਆ ਤਾਂ ਕੀ ਦੇਖੋ ਜੀ ਕਾਨੂੰਨ ਕਿਸੇ ਨੂੰ ਵੀ ਆਪਣੇ ਹੱਥੂਰੇ ਵਿੱਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ ਹੈ ਉਹ ਜੇ ਕਿਸੇ ਨੇ ਇਦਾਂ ਦੀ ਕੋਈ ਗੱਲ ਕੀਤੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਆ ਸਰ ਕਪੜਾ ਵੀ ਕਹਿੰਦੇ ਸੀ ਕਾਫੀ ਸਮੇਂ ਤੋਂ ਚੋਰੀ ਹੋ ਰਿਹਾ ਸੀ ਵੀਡੀਓ ਵੀ ਦੇਖੋ ਜੀ ਇਹ ਜੇਕਰ ਕਿਸੇ ਦਾ ਕੋਈ ਚੋਰੀ ਚੀਜ਼ ਹੋ ਰਹੀ ਹੈ ਉਹਨਾਂ ਦੀ ਸਭ ਤੋਂ ਵੱਡੀ ਪਹਿਲੀ ਡਿਊਟੀ ਇਹ ਹੀ ਬਣਦੀ ਹੈ ਕਿ ਉਹ ਪੁਲਿਸ ਨੂੰ ਇਨਫੋਰਮੇ ਤੇ ਪੁਲਿਸ ਆਪਣੀ ਕਾਰਵਾਈ ਅਮਲ ਦੇ ਵਿੱਚ ਲਿਆ ਸਕੀ। ਸਰ ਇਹ ਜਿਹੜਾ ਸਾਰਾ ਵਾਕਿਆ ਹੈ ਫੈਕਟਰੀ ਦੇ ਅੰਦਰ ਹੋਇਆ। ਤੋਂ ਫੈਕਟਰੀ ਮਾਲਕ ਵੱਲੋਂ ਕਿਹਾ ਗਿਆ ਕਿ ਮੂੰਹ ਕਾਲਾ ਜਿਹੜੇ ਉਹਦੇ ਭਰਾਵਾਂ ਕੋਲੋਂ ਕਰਾਇਆ ਗਿਆ ਆਪਣੀਆਂ ਭੈਣਾਂ ਨੂੰ। ਦੇਖੋ ਜੀ ਉਹਦੇ ਦਿਸਾ ਨਿਰਦੇਸ਼ ਹੋ ਸਕਦੇ ਜਦੋਂ ਮਾਲਕ ਹੈ ਮਾਲਕ ਦੇ ਆਪ ਮੌਜੂਦ ਸੀ ਤਾਂ ਉਹਨਾਂ ਨੂੰ ਹਟਾ ਵੀ ਸਕਦਾ ਸੀ। ਬਾਕੀ ਉਹਨਾਂ ਮਾਲਕ ਦੇ ਕਹਿਣ ਦੀ ਹੋਇਆ ਕਿੰਨੇ ਜੋ ਲੱਗਦਾ ਹੈਗਾ ਵੀਡੀਓ ਦੇ ਵਿੱਚ ਹੀ ਹੋਰ ਉਹਨਾਂ ਦੇ ਕਹਿਣ ਅਸਾਂ ਜੀ ਐਫ ਆਈ ਆਰ ਰਜਿਸਟਰ ਕਰਕੇ ਸਭ ਤੋਂ ਸਭ ਕਰਾਂਗੇ। ਠੀਕ ਹੋ ਪਲੀ ਜੀ।